ਨਾਂ ਤੇ ਕਿਹੜੀ ਵਾਰਡ ਨੰਬਰ?
ਮੈਂ ਅਸ਼ੋਕ ਕੁਮਾਰ, DSP councillor, ward number 36। Doctor Inderjit Singh ji Nijjar ਦੀ ਨਿਗਰਾਨੀ ਹੇਠ ਸਾਡੇ 36 ਨੰਬਰ ਵਾਰਡ ਦੇ ਵਿੱਚ ਸੜਕਾਂ, ਗਲੀਆਂ, ਨਾਲੀਆਂ, ਸਟਰੀਟ ਲਾਈਟਾਂ, ਲਾਈਟ ਅਤੇ ਹੋਰ ਵੀ ਜਿੰਨੇ ਕੰਮ ਆ, ਤਕਰੀਬਨ ਜਿਹੜੇ ਆ ਉਹ 90% ਜਿਹੜੇ ਉਹਨਾਂ ਨੇ ਪੂਰੇ ਕਰ ਦਿੱਤੇ ਆ। ਜਨਤਾ ਇਸ 'ਤੇ ਬੜੀ ਖੁਸ਼ ਆ। ਹਾਂਜੀ, ਇਹ ਕੰਮ ਮੈਂ ਅਤੇ ਮੇਰੇ ਸਾਥੀ ਡਾਕਟਰ ਦਲਜੀਤ ਸਿੰਘ ਜਿਹੜੇ, ਅਸੀਂ ਦੋਵੇਂ ਰਲ ਕੇ ਕੰਮ ਕਰ ਰਹੇ ਹਾਂ ਅਤੇ ਚੜ੍ਹਦੀ ਕਲਾ ਆ। ਅਤੇ ਹੁਣ ਅਸੀਂ ਤੁਹਾਨੂੰ ਦਿਵਾਲੀ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਸਾਰੇ ਆਪਣੇ ਵਾਰਡ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਸਰ ਜੀ, ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਕਿ ਪਟਾਕੇ ਅੱਜ ਕੱਲ੍ਹ ਬਹੁਤ ਪ੍ਰਦੂਸ਼ਣ ਵਾਲੇ ਆ ਚੁੱਕੇ ਨੇ, ਕੀ ਕੀ ਕਹਿਣਾ ਚਾਹੋਗੇ?
ਹਾਂ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਪ੍ਰਦੂਸ਼ਣ ਤੋਂ ਬਚਣ ਦੇ ਲਈ ਜਿਹੜੇ ਆ ਉਹ ਪਟਾਕੇ ਜਿਹੜੇ ਘੱਟ ਤੋਂ ਘੱਟ ਚਲਾਏ ਜਾਣ। ਜੇ ਚਲਾਉਣਾ ਵੀ ਆ ਤਾਂ ਗ੍ਰੀਨ ਪਟਾਕੇ ਜਿਹੜੇ ਕਿ ਨਹੀਂ, ਉਹਨਾਂ ਦੀ ਵਰਤੋਂ ਕਰ ਲਓ। ਇਹ ਮੇਰੀ ਸਾਰੇ ਸ਼ਹਿਰ ਵਾਲਿਆਂ ਨੂੰ ਬੇਨਤੀ ਆ।
ਇੱਕ ਸਰ ਜੀ, ਕੁਝ ਸਮਾਜਿਕ ਬੁਰਾਈਆਂ, ਉਹ ਤੋਂ ਦੂਰ ਰਹਿਣ ਲਈ ਕੀ ਮੈਸੇਜ ਦੋਗੇ ਵੀ ਇੱਕ ਪ੍ਰਤੀਕ ਹੈ ਦੀਵਾਲੀ ਦਾ, ਸ਼ੁਭ ਦਿਹਾੜਾ, ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣ ਵਾਲਾ?
ਹਾਂ ਹਾਂ, ਦਿਵਾਲੀ ਦਾ ਜਿਹੜਾ ਵਾ ਸ਼ੁਭ ਦਿਹਾੜਾ ਵਾ ਅਤੇ ਸਾਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਆ ਅਤੇ ਜਿਹੜੇ ਅਸੀਂ ਹੁਣ ਨਸ਼ਿਆਂ ਦੇ ਸਮੁੰਦਰ ਦੇ ਵਿੱਚ ਡੁੱਬਦੇ ਜਾ ਰਹੇ ਹਾਂ, ਹਾਂਜੀ, ਇਹਦੇ ਵਿੱਚੋਂ ਸਾਨੂੰ ਜਿਹੜਾ ਵਾ ਉਹ ਨਿਕਲਣਾ ਚਾਹੀਦਾ ਵਾ। ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਉਹ ਪੁਲਿਸ ਪ੍ਰਸ਼ਾਸਨ ਦਾ ਇਸ ਵਿਸ਼ੇ ਵਿੱਚ ਬੜਾ ਪੁਲਿਸ ਭਾਰੀ ਕੰਮ ਕਰ ਰਹੀ, ਵਧੀਆ ਕੰਮ ਕਰ ਰਹੀ ਆ ਅਤੇ ਉਹ ਜਿਹੜੇ ਆ ਇਹਨਾਂ ਦਾ ਸਹਿਯੋਗ ਦੇਣ ਅਤੇ ਅਸੀਂ ਵੀ ਲੋਕ ਜਿਹੜੇ ਲੋਕ ਵੀ ਇਹਨਾਂ ਦਾ ਸਹਿਯੋਗ ਦੇਣ, ਤਾਂ ਕਿ ਜਿਹੜੀਆਂ ਕਾਲੀਆਂ ਭੇਡਾਂ ਵਾ ਇਹਨਾਂ ਨੂੰ ਜੇਲ੍ਹਾਂ ਪਿੱਛੇ ਧਕੇਲਿਆ ਜਾਵੇ ਅਤੇ ਲੋਕਾਂ ਨੂੰ ਜਿਹੜਾ ਵਾ ਨਸ਼ੇ ਦੇ ਜੰਜਾਲ 'ਚੋਂ ਕੱਢ ਕੇ ਬਾਹਰ ਕੱਢਿਆ ਜਾਵੇ, ਜਿਹੜਾ ਕਿ ਛੇਵਾਂ ਦਰਿਆ ਸਾਡੇ ਬੱਚਿਆਂ ਨੂੰ ਜਿਹਦੀ ਜਿਹੜਾ ਖਤਮ ਕਰ ਰਿਹਾ ਵਾ। ਇਹਦੇ ਵਾਸਤੇ ਜਿਹੜੇ ਆ ਸਾਡੀ ਸਰਕਾਰ ਜਿਹੜੀ ਆ ਉਹ ਠੋਸ ਉਪਰਾਲੇ ਕਰ ਰਹੀ ਆ।
Thank
sir ਜੀ, ਸ਼ੁਭ ਨਾਮ ਸਰ ਜੀ?
ਮੇਰਾ ਨਾਮ doctor Daljit Singh, ward incharge, ward number 36। ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਪੂਰੇ ਸ਼ਹਿਰ ਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਅਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਸੰਗਤ ਵਸਦੀ ਹੈ, ਉਹਨਾਂ ਨੂੰ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਉਸ ਦੇ ਨਾਲ ਨਾਲ ਇੱਕ ਬੜਾ ਪਾਵਨ ਤਿਉਹਾਰ ਹੈ ਜਿਹੜਾ ਅਸੀਂ ਸਾਰੇ ਹੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ ਦੀਵਾਲੀ ਦਾ ਤਿਉਹਾਰ, ਉਹਦੇ ਲਈ ਵੀ ਬਹੁਤ ਬਹੁਤ ਮੇਰੀਆਂ ਸ਼ੁਭ ਕਾਮਨਾਵਾਂ। ਲੇਕਿਨ ਉਹਦੇ ਨਾਲ ਨਾਲ ਇੱਕ ਛੋਟੀ ਜਿਹੀ ਬੇਨਤੀ ਵੀ ਹੈ ਕਿ ਅਸੀਂ ਦੀਵਾਲੀ ਦੇ ਸਮੇਂ ਬਹੁਤ ਸਾਰੀਆਂ ਬੁਰਾਈਆਂ ਤੋਂ ਬਚਣਾ, ਮਾੜੇ ਕੰਮਾਂ ਤੋਂ ਬਚਣਾ, ਖਾਸ ਕਰਕੇ ਆਪਣੇ ਬੱਚਿਆਂ ਨੂੰ ਜਾਗਰੂਕ ਕਰਨਾ ਕਿ ਉਹ ਇਸ ਵਾਰੀ ਪਟਾਕਿਆਂ ਦੀ ਘੱਟ ਤੋਂ ਘੱਟ ਵਰਤੋਂ ਕਰਨ। ਹੋ ਸਕੇ ਜਿੱਥੇ ਤੱਕ ਪੋਸੀਬਲ ਹੈ ਅਸੀਂ ਗ੍ਰੀਨ ਦੀਵਾਲੀ ਮਨਾਈਏ, ਤਾਂ ਜੋ ਕਿਸੇ ਦੇ ਵੀ ਨੁਕਸਾਨ ਤੋਂ ਬਚ ਸਕੀਏ, ਪੋਲੂਸ਼ਨ ਤੋਂ ਬਚ ਸਕੀਏ। ਹੋਰ ਇਸ ਤੋਂ ਇਲਾਵਾ ਮੇਰੀ ਆਪ ਜੀ ਅੱਗੇ ਇੱਕ ਹੋਰ ਬੇਨਤੀ ਹੈ ਬਈ ਜਿਹੜੇ ਲੋਕ ਇਸ ਸਮੇਂ 'ਤੇ ਖਾਸ ਕਰਕੇ ਦੀਵਾਲੀ ਵਾਲੇ ਦਿਨ ਜਾਂ ਹੋਰ ਕੁਛ ਪੁਰਾਣੀਆਂ ਰੀਤੀ ਰਿਵਾਜ ਬਣੇ ਨੇ, ਉਹਨਾਂ ਨੂੰ ਛੱਡੀਏ, ਜਿਨ੍ਹਾਂ ਦੇ ਵਿੱਚ ਜੂਆ ਖੇਡਣਾ ਜਾਂ ਮਾੜੀਆਂ ਚੀਜ਼ਾਂ ਦਾ ਸੇਵਨ ਕਰਨਾ ਕਰਦੇ ਨੇ, ਉਹਨਾਂ ਤੋਂ ਬੁਰਾਈਆਂ ਤੋਂ ਦੂਰ ਹੋਈਏ ਅਤੇ ਜੋ ਮਾਰਗਦਰਸ਼ਨ ਸਾਨੂੰ ਗੁਰੂ ਸਾਹਿਬ, ਸਾਡੇ ਸੰਤਾਂ, ਪੀਰਾਂ, ਮਹਾਤਮਾ ਨੇ ਦਿੱਤਾ ਹੈ, ਉਹਦੇ 'ਤੇ ਚੱਲਦੇ ਹੋਏ ਆਪਣੀ ਜ਼ਿੰਦਗੀ ਨੂੰ ਅੱਛਾ ਬਣਾਈਏ।
Thank you.
ਧੰਨਵਾਦ।